ਲਓ ਜੀ ਦੋਸਤੋ, ਆਪਣੇ ਚੀਕੂ ਬਾਹਰ ਲੱਗਿਆ ਵਾ ਤੇ ਇਹਨੂੰ ਚੀਕੂ ਨੂੰ ਲੱਗੇ ਵੀ ਐਤਕੀਂ ਬਹੁਤ ਸੀ। ਦੂਜਾ ਤੇ ਤੀਜੀ ਵਾਰੀ ਤੋੜ ਰਹੇ ਆ ਹੁਣ। ਦੇਖੋ ਚੀਕੂ ਅੱਗੇ ਲੱਗੇ ਹੋਏ ਆ ਤੇ ਸਾਹਿਬਜੋਤ ਨੂੰ ਅੱਜ ਹੁਣ ਇਹਦੀ ਡਿਊਟੀ ਲਾਈ ਆ ਵੀ ਤੂੰ ਤੋੜਦੇ ਆ। ਤੇ ਚੱਲ ਵੀ ਸਾਹਿਬਜੋਤ, ਸ਼ੁਰੂ ਕਰ। ਪਹਿਲਾਂ ਹੀ ਤੋੜੇ ਸੀ। ਇਹ ਕੋਈ ਕੈਮੀਕਲ ਨਹੀਂ, ਕੋਈ ਉਹ ਨਹੀਂ, ਰੇਹ ਸਪਰੇ, ਬਸ ਇਕੱਲਾ ਰੂੜੀ ਦਾ ਰੇਹ ਪਾਇਆ ਇਹਦੇ 'ਚ। ਤੇ ਆਹ ਦੇਖੋ, ਇਹਨੂੰ ਪਕਾਉਣੇ ਪੈਂਦੇ ਆ। ਆਹ ਕਾਫੀ ਸਾਰੇ ਤੋੜੇ ਆ ਅੱਜ। ਇਹਨੂੰ ਨਾ ਲਪੇਟ ਕੇ, ਉਹ ਵੀ ਤੁਹਾਨੂੰ ਦੱਸਾਂਗਾ, ਅਖਬਾਰ ਦੇ ਵਿੱਚ ਲਪੇਟ ਕੇ ਤੇ ਇਹਨੂੰ ਗੱਤੇ ਦੇ ਉਹਦੇ ਵਿੱਚ ਰੱਖਣੇ ਪੈਂਦਾ। ਜਿਵੇਂ ਉਹ ਦੇਖੋ ਤੁਸੀਂ, ਉੱਥੇ ਵੀ ਕਾਫੀ ਲੱਗੇ ਨੇ ਨਾ, ਤੇ ਵਿੱਚ ਵਿੱਚ ਬਹੁਤ ਸਾਰੇ ਲੱਗੇ ਹੋਏ ਆ। ਇਹ 'ਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਇਹ ਨੈਚੁਰਲੀ ਆ ਸਾਰਾ। ਉਹ ਇੱਕ ਹੋਰ ਤੁਹਾਨੂੰ ਦਿਖਾ ਰਿਹਾ, ਇੱਕ ਚਿੜੀ ਨੇ, ਕਾਲੀ ਚਿੜੀ ਨੇ ਆਲ੍ਹਣਾ ਵੀ ਪਾਇਆ ਵਾ ਤੇ ਉਹਨਾਂ ਦਾ ਰਹਿਣ ਬਸੇਰਾ ਵੀ ਬਣਾਇਆ ਵਾ ਨਾ। ਤੇ ਅੱਜ ਮੈਂ ਕਿਹਾ ਚੱਲ ਸਾਹਿਬਜੋਤ ਦੀ ਡਿਊਟੀ ਲਾਉਂਦੇ ਆ ਵੀ ਤੂੰ ਚੀਕੂ ਤੋੜਨੇ ਆ। ਕਹਿੰਦਾ ਮੈਂ ਛੁੱਟੀਆਂ ਹੋ ਗਈਆਂ ਤੇ ਛੁੱਟੀਆਂ 'ਚ ਕੀ ਕਰਾਂ। ਉਹ ਸਾਹਮਣੇ ਜਿਹੜੇ ਚੀਕੂ ਦਿੰਦੇ ਆ, ਉਹ ਉੱਪਰ ਵਾਲਾ ਵੀ ਤੋੜ ਲਾ ਵੀ। ਉਹ ਦੇਖੋ, ਉਹ ਸਾਰੇ ਲੱਗੇ ਹੋਏ ਆ। ਉਹ ਉੱਪਰ ਵਾਲਾ ਤੋੜ ਆ ਵੱਡਾ। ਹਾਂ, ਆਹ ਉੱਪਰ ਵਾਲਾ ਤੋੜ ਇਹਨੂੰ। ਹਾਂ, ਇਹ ਵੀ ਹੈ। ਚਲੋ, ਉਹ ਤੇਰਾ ਨਿਕਲਦਾ ਰਸ ਜਿਹਾ। ਇੱਥੋਂ ਦਿਖਾ ਰਿਹਾ, ਇੱਥੋਂ ਵਿੱਚ ਵਿੱਚ ਹੁਣ ਛੋਟੇ ਰਹਿ ਗਏ, ਜਿੰਨੇ ਵੱਡੇ ਸੀਗੇ ਸਾਰੇ ਤੋੜ ਲਏ। ਆਹ ਚਿੜੀ ਨੇ, ਕਾਲੀ ਚਿੜੀ ਨੇ ਆਲ੍ਹਣਾ ਵੀ ਇੱਥੇ ਪਾਇਆ ਵਾ। ਤੇ ਹੁਣ ਥੋੜੇ ਦਿਨ ਹੀ ਹੋਏ ਇਹਨੂੰ ਪਾਏ ਨੂੰ। ਚੱਲ ਬੱਚੇ ਆਪਣੇ ਕੱਢੂਗੀ ਇੱਥੇ, ਪਾਲੂਗੀ ਬੱਚੇ। ਡੇਢ ਕਿਲੋ ਦੇ ਨੇੜੇ ਜਿਹੜੇ ਇਹ ਹੈਗੇ ਆ ਆਪਣੇ ਚੀਕੂ, ਤੇ ਅੰਗੂਰ ਵੀ ਪਹਿਲਾਂ ਤੋੜੇ ਆ। ਤੇ ਇਹਦੇ ਦੇਖੋ, ਆ ਜਿਹੜਾ ਦੁੱਧ ਜਿਹਾ ਨਿਕਲਿਆ ਸੀ ਉਹ ਲੱਗ ਗਿਆ, ਹੁਣ ਲਾਹ ਰਿਹਾ, ਆਪੇ ਨਹਾਊਗਾ ਹੁਣ ਦੁਬਾਰਾ। ਪਹਿਲਾਂ ਤਾਂ ਕਹਿੰਦਾ ਸੀ ਮੈਂ ਤੋੜਨੇ ਆ ਚੀਕੂ, ਮੈਂ ਤੂੰ ਵੀ ਤੋੜ ਲੈ, ਲਾ ਲਾ ਚਾ।